ਜੀ ਸਾਰਿਆਂ ਨੂੰ, ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਫਾਜ਼ਿਲਕਾ, ਜਿਨ੍ਹਾਂ ਦੀ ਅਗਵਾਈ ਹੇਠ ਫਾਜ਼ਿਲਕਾ ਪੁਲਿਸ ਹਰ ਤਰ੍ਹਾਂ ਦੀ ਜਿਹੜੀ ਕੋਈ ਵੀ ਵਾਰਦਾਤ ਹੁੰਦੀ ਹੈ, ਉਹਨੂੰ ਟਰੇਸ ਕਰਨ ਲਈ ਪੂਰੀ ਤਰ੍ਹਾਂ ਨਾਲ ਯਤਨਸ਼ੀਲ ਹੈ। ਇਸੇ ਦੀ ਲੜੀ ਦੇ ਵਿੱਚ ਹੀ ਜਿਹੜੀ ਸਾਡੀ ਪੁਲਿਸ ਸਟੇਸ਼ਨ ਸਿਟੀ 1 ਦੀ ਅਬੋਹਰ ਦੀ ਪੁਲਿਸ ਵੱਲੋਂ ਇੱਕ ਸੁਮੇਸ਼ ਕੁਮਾਰ ਉਰਫ ਸੋਨੂ ਛਾਬੜਾ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਕਰੀਬ 12 ਮੋਟਰਸਾਈਕਲ ਜਿਹੜੇ ਹੈਗੇ ਆ, ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਜੀ। ਤੇ ਇਹ ਮੈਂ ਦੱਸ ਦਿਆਂ ਕਿ ਮੁਕੱਦਮਾ ਨੰਬਰ 141 ਮਿਤੀ 16/7/2024 ਅਧੀਨ ਧਾਰਾ 303 ਸਬਸੈਕਸ਼ਨ 2, 317 ਸਬਸੈਕਸ਼ਨ 2 BNS ਦੇ ਅਧੀਨ ਜਿਹੜਾ ਹੈਗਾ ਇਹਦੇ ਤੇ ਪਰਚਾ ਦਰਜ ਕੀਤਾ ਹੈਗਾ। ਜੀ। ਤੇ ਇਹਦੇ ਵਿੱਚ ਹੁਣ ਤੱਕ ਅਸੀਂ 12 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਤੇ ਸਾਨੂੰ ਅੱਗੇ ਵੀ ਆਸ ਹੈਗੀ ਕਿ ਹੋਰ ਮੋਟਰਸਾਈਕਲ ਸਾਨੂੰ ਇਸ ਕੋਲੋਂ ਬਰਾਮਦ ਹੋਣ।
ਸਰ, ਕਿੱਥੋਂ ਚੋਰੀ ਕਰਦੇ ਸੀਗੇ ਮੋਟਰਸਾਈਕਲ ਸਰ?
ਇਹ ਜਿਹੜੇ ਮੋਟਰਸਾਈਕਲ ਚੋਰੀ ਹੋਏ ਨੇ ਜ਼ਿਆਦਾ, ਇਹ ਸਾਡੇ ਅਬੋਹਰ ਸ਼ਹਿਰ ਦੇ ਵਿੱਚੋਂ ਹੋਏ ਸੀ, ਆਪਣੇ ਕੋਰਟ ਕੰਪਲੈਕਸ ਦੇ ਲਾਗਿਓਂ ਤੇ ਨਹਿਰੂ ਪਾਰਕ ਦੇ ਕੋਲ ਤੋਂ, ਉੱਥੋਂ ਲਗਭਗ ਇਹ ਜਿਹੜੇ ਮੋਟਰਸਾਈਕਲ ਆ ਚੋਰੀ ਹੋਏ ਸੀਗੇ। ਜੀ। ਸਾਨੂੰ ਕੰਪਲੇਂਟਸ ਆਈਆਂ ਸੀ, ਉਹਨਾਂ ਦੇ ਬੇਸਿਸ ਤੇ ਆਪਾਂ ਕਾਰਵਾਈ ਕਰਦਿਆਂ ਹੋਇਆਂ ਅੱਗੇ ਇਹਨੂੰ ਟਰੇਸ ਆਊਟ ਕਰਕੇ ਇਸ ਪਾਸੋਂ ਹੀ ਬਰਾਮਦ ਕੀਤੇ ਨੇ। ਇਹਦੇ ਵੱਲੋਂ ਇਹ ਜਿਹੜੇ ਮੋਟਰਸਾਈਕਲ ਹੈਗੇ, ਇੱਥੋਂ ਚੋਰੀ ਕਰਕੇ ਵੱਖ-ਵੱਖ ਪਿੰਡਾਂ 'ਚ, ਮਲੋਟ ਏਰੀਏ ਦੇ ਤੇ ਆਪਣੇ ਅਬੋਹਰ ਦੇ ਏਰੀਏ ਦੇ ਵਿੱਚ ਇਹ ਵੇਚੇ ਗਏ ਸਨ। ਜੀ। ਤੇ ਉਹ ਆਪਾਂ ਇਹਨਾਂ ਨੂੰ ਰਿਕਵਰ ਕੀਤਾ ਹੈਗਾ ਤੇ ਸਾਨੂੰ ਆਸ ਹੈਗੀ ਕਿ ਆਪਾਂ ਫਰਦਰ ਵੀ ਰਿਕਵਰ ਕਰਾਂਗੇ।
ਸਰ, ਇਹ ਕਿੱਥੇ ਰਹਿੰਦਾ, ਕਿੱਧਰ ਹੈ ਜੀ ਇਹ?
ਇਹ ਸੁਮੇਸ਼ ਕੁਮਾਰ ਉਰਫ ਸੋਨੂ ਛਾਬੜਾ ਜਿਹੜਾ ਵੈਸੇ ਤਾਂ ਇਹ ਪੰਜ ਪੀਰ ਨਗਰ ਅਬੋਹਰ ਦਾ ਹੀ ਰਹਿਣ ਵਾਲਾ। ਜੀ। ਲੇਕਿਨ ਇਹਨੇ ਇੱਥੋਂ ਯਾਨੀ ਕਿ ਪੁਲਿਸ ਦੀ ਸਖਤੀ ਕਾਰਨ ਆਪਣਾ ਘਰ ਇੱਥੋਂ ਛੱਡ ਦਿੱਤਾ ਸੀ। ਉਸ ਤੋਂ ਬਾਅਦ ਇਹ ਮਲੋਟ ਰਹਿਣ ਲੱਗ ਗਿਆ ਸੀ। ਹੁਣ ਮਲੋਟ ਤੋਂ ਵੀ ਅੱਗੇ ਇਹ ਬਠਿੰਡੇ ਜਾ ਕੇ ਰਹਿਣ ਲੱਗ ਗਿਆ ਸੀ। ਤੇ ਇਹਦੇ ਤੇ ਇਸ ਤੋਂ ਪਹਿਲਾਂ ਵੀ ਇੱਕ ਮੁਕੱਦਮਾ 204 ਮਿਤੀ 17/10/2016 ਦਾ ਇਹਦੇ ਤੇ ਦਰਜ ਹੈ। ਉਹ ਵੀ ਚੋਰੀ ਦਾ ਹੀ ਮੁਕੱਦਮਾ ਹੈਗਾ। ਜੀ। ਤੇ ਇਹ ਚੋਰੀ ਕਰਨ ਦਾ ਆਦੀ ਹੈਗਾ ਇਹ ਵਿਅਕਤੀ ਤੇ ਇਹ ਨਸ਼ਾ ਵੀ ਕਰਦਾ। ਤੇ ਇਹਦੇ ਵੱਲੋਂ ਜਿਹੜੇ ਚੋਰੀ ਕੀਤੇ ਗਏ ਮੋਟਰਸਾਈਕਲ ਸੀ, ਇੱਥੋਂ ਕਰਕੇ ਤੇ ਆਸ-ਪਾਸ ਦੇ ਪਿੰਡਾਂ ਵਿੱਚ ਵੇਚੇ ਜਾ ਰਹੇ ਸਨ। ਤੇ ਸਾਡੀ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਹੈ ਪਿੰਡ ਵਾਸੀਆਂ ਨੂੰ ਤੇ ਹੋਰਨਾਂ ਨੂੰ ਕਿ ਕੋਈ ਵੀ ਅਜਿਹਾ ਤੁਸੀਂ ਵਾਹਨ ਹੈਗਾ ਜਿਹੜਾ ਕਿਸੇ ਪਾਸੋਂ ਖਰੀਦ ਨਾ ਕਰੋ, ਜਿਹਦੇ ਉਹ ਪੂਰੇ ਡਾਕੂਮੈਂਟਸ ਤੁਹਾਨੂੰ ਨਹੀਂ ਦੇ ਰਿਹਾ ਹੈਗਾ, ਤੇ ਕਿਸੇ ਵੀ ਅਜਿਹੇ ਵਿਅਕਤੀ ਤੋਂ ਵੀ ਖਰੀਦ ਨਾ ਕਰੋ ਜਿਹੜਾ ਵੈਰੀਫਾਈਡ ਨਹੀਂ ਹੈ।